ਟ੍ਰੇਨ ਆ ਗਈ ਆ ਆਪਣੀ ਦੋ ਵਜੇ ਹੀ ਇੱਥੇ, ਇੱਕ ਡੇਢ ਵਜੇ ਹੀ ਆ ਗਈ ਸੀ ਤੇ ਦੋ ਢਾਈ ਵਜੇ ਤੇ ਹੁਣ ਮੈਂ ਕਿਹਾ ਹੁਣ ਕੀ ਕਰਾਂਗੇ, ਤੇ ਆਪਾਂ ਜੋ ਹੁੰਦਾ ਚੰਗਾ ਹੀ ਹੁੰਦਾ। ਆਪਾਂ ਫਿਰ ਦਰਬਾਰ ਸਾਹਿਬ ਵੱਲ ਨੂੰ ਮੂੰਹ ਕਰ ਲਿਆ। ਮੈਂ ਹੁਣ ਵਿਹਲੇ ਕਰਨਾ ਕੀ, ਆਪਾਂ ਵੀ ਕੁਛ ਕਰ ਲਈਏ ਅੰਨੇ ਗੰਢੇ ਦੀ। ਹੈਗੇ ਜੇ ਦੋ ਤੋਂ ਢਾਈ ਵਜੇ ਦੇ ਵਿਊ ਸਵੇਰ ਦੇ, ਵੇਖਿਓ ਕਮਾਲ ਦੀਆਂ ਚੀਜ਼ਾਂ ਬਣਨੀਆਂ ਜੇ ਇੱਥੇ। ਬਹੁਤ ਸੋਹਣੇ ਵਿਊ ਬਣਨੇ ਜੇ ਦੋ ਢਾਈ ਵਜੇ ਦੇ। ਹੱਦ ਤਿੰਨ ਤੱਕ ਮੈਂ ਪਹੁੰਚ ਜਾਣਾ ਦਰਬਾਰ ਸਾਹਿਬ, ਤੇ ਤਿੰਨ ਤੋਂ ਕਿਉਂਕਿ ਪੰਜ ਸਾਢੇ ਪੰਜ ਵਜੇ ਬੱਸ ਮਿਲ ਜਾਣੀ ਆ। ਐ ਮੈਂ ਕਿਸੇ ਨੂੰ ਕੀ ਤੰਗ ਕਰਨਾ, ਕਰਨਾ ਕੀ ਘਰ ਜਾ ਕੇ ਹੁਣ ਟਾਈਮ ਉਹੋ ਜਿਹਾ। ਟ੍ਰੇਨ ਦੀਆਂ ਗੱਲਾਂ ਤੁਹਾਨੂੰ ਫ੍ਰੀ ਟਾਈਮ ਸੁਣਾਵਾਂਗੇ ਬੜੀਆਂ ਵਧੀਆ। ਕੀ ਭਾਣੇ ਵਰਤ ਰਹੇ ਆ, ਜੋ ਵਰਤੇ ਆ ਚੰਗੇ ਹੀ ਵਰਤੇ ਆ, ਇਸੇ ਕਰਕੇ ਵਰਤੇ ਮੈਨੂੰ ਲੱਗਦਾ। ਆਹ ਕੁਛ ਵਿਖਾਉਣਾ ਸੀ ਤੁਹਾਨੂੰ। ਹਾਂਜੀ, ਇਸ ਬਿਲਡਿੰਗ ਦੀ ਵੀ ਮੀਨਾਕਰੀ ਕੁਛ ਅਲੱਗ ਜਿਹੀ ਦਿਸੀ ਹੈ, ਵੇਖੋ ਕਿਵੇਂ ਦੀ ਲੱਗ ਰਹੀ ਤੁਹਾਨੂੰ। ਠੀਕ ਹੈ ਜੀ, ਚਲੋ ਅੱਗੇ ਚੱਲਦੇ ਹਾਂ। ਇਹ ਆਉਂਦੇ ਤੇ ਤੁਸੀਂ ਵੀ ਰਹਿੰਦੇ ਹੀ ਹੋ ਦਰਬਾਰ ਸਾਹਿਬ, ਚਲੋ ਜਿਹੜੇ ਦੂਰ ਦੁਰਾਡੇ ਉਹ ਵੇਖ ਲੈਣਗੇ, ਪਰ ਫਿਰ ਵੀ ਆਪਾਂ ਕੁਛ ਵੇਖਣ ਜੋਗੇ ਕਰ ਦਾਂਗੇ ਤੁਹਾਨੂੰ। ਗੁਰੂ ਮਹਾਰਾਜ ਦੇ ਘਰ ਜੇ ਆਏ ਆ ਤੇ ਕੋਈ ਡਿਊਟੀ ਨਿਭਾ ਦਿੰਦੇ ਆ, ਕੁਛ ਵੇਖਣ ਜੋਗੇ ਤੁਹਾਨੂੰ ਕਰ ਦਵਾਂਗੇ, ਕੁਛ ਨਾ ਕੁਛ ਤੁਹਾਨੂੰ ਵਧੀਆ ਲੱਗ ਜਾਊਗਾ। ਮੇਰਾ ਵਧੀਆ ਵਧੀਆ ਸਾਹਿਬ ਜੀ, ਠੀਕ ਠਾਕ। ਤੇ ਸੋਹਣੇ ਵਿਊ ਆ ਜੀ, ਕੁਛ ਵਧੀਆ ਹੀ ਹੋਣ ਡਿਆ। ਇਹ ਕਿਤੇ ਹੋਟਲਾਂ ਦੇ ਰੂਮ ਵਾਲੇ ਇਹੋ ਰੌਲਾ ਕਾਹਦਾ ਪਾਈ ਜਾਂਦੇ ਯਾਰ। ਤਿੰਨ ਤੇ ਵੱਜ ਗਏ, ਕਿੰਨੇ ਇਸ ਵੇਲੇ ਹੋਟਲ ਲੈਣਾ? ਇਹ ਘੜੀ ਮੁੜੀ ਮੇਰੇ ਦੁਆਲੇ ਦੁਆਲੇ ਆਈ ਜਾਂਦੇ, ਹੋਟਲ ਲੈ ਲਾ, ਹੋਟਲ ਲੈ ਲਾ। ਕੀ ਕਰਨਾ ਹੋਟਲ ਅਸੀਂ ਵੀ? ਆਹ ਕੋਈ ਟਾਈਮ ਆ? ਨਾ ਇੱਧਰ ਤੇ ਨਾ ਉੱਧਰ। ਤਿੰਨ ਵਜੇ ਆ, ਘੰਟਾ ਦੋ ਘੰਟੇ ਇੱਥੇ ਜਿਹੜਾ ਵੀ ਰੁਕੂਗਾ, ਬਾਕੀ ਪੰਜ ਵਜੇ ਬੱਸਾਂ ਸ਼ੁਰੂ ਹੋ ਜਾਂਦੀਆਂ, ਜਿਹਨੇ ਜਿੱਧਰ ਨੂੰ ਜਾਣਾ ਚੱਲ ਜਾਣਾ। ਹੁਣ ਹੋਟਲ ਦਾ ਕੀ ਟਾਈਮ ਹੈ ਇਹਦਾ? ਸੋਹਣਾ ਜੀ ਬਣ ਰਿਹਾ ਵਿਊ ਸਾਰਾ, ਬਹੁਤ ਸੋਹਣਾ। ਚਲੋ ਜੀ, ਪਹੁੰਚਣ ਵਾਲੇ ਜੀ ਆਪਾਂ ਜਲਿਆਂ ਵਾਲੇ ਬਾਗ ਤੱਕ, ਉਹ ਵੀ ਤੁਹਾਨੂੰ ਜਾਂਦੇ ਜਾਂਦੇ ਦਿਖਾ ਹੀ ਦੇਣਾ ਆਪਾਂ ਜੀ। ਜਲਿਆਂ ਵਾਲਾ ਬਾਗ ਸਮਾਰਕ ਸੋਹਣਾ, ਬਹੁਤ ਹੀ ਆਕਰਸ਼ਕ ਜੀ ਬਿਲਡਿੰਗ ਬਣਾ ਦਿੱਤੀ ਆ। ਠੀਕ ਹੈ ਜੀ, ਬਹੁਤ ਵਧੀਆ ਜੀ। ਕੀ ਕਰੀਏ ਹੁਣ ਫਿਰ, ਅੰਦਰ ਬੰਦ ਹੈ ਇਸ ਵੇਲੇ। ਚਲੋ ਜੀ, ਜਲਿਆਂ ਵਾਲਾ ਬਾਗ ਤੁਹਾਨੂੰ, ਚਲੋ ਜਿੰਨਾ ਦੇਖਿਆ ਠੀਕ ਹੈ, ਜਿੰਨਾ ਨਹੀਂ ਦੇਖਿਆ ਫਿਰ ਥੋੜ੍ਹਾ ਆਪਾਂ ਵੀ ਵਿਖਾਵਾਂਗੇ ਆਪਣੇ ਤਰੀਕੇ ਨਾਲ।
ਬਾਕੀ ਗੇਟ ਬੰਦ ਹੈ ਜੀ, ਬਾਅਦ ਵਿੱਚ ਦਿਨ ਦੇ ਟਾਈਮ ਰਿਕਾਰਡ ਕਰਾਂਗੇ। ਹੋਟਲਾਂ ਦੇ ਵਿਊ ਤੇ ਲਾਈਟਿੰਗ ਦਾ ਆਕਰਸ਼ਕ ਜਿਹਾ ਦ੍ਰਿਸ਼ ਹੈ, ਸੋਹਣਾ ਵਾ ਜੀ। ਕੁੱਲ ਮਿਲਾ ਕੇ ਸੋਹਣਾ, ਸਾਰਾ ਕੁਝ ਹੀ ਸੋਹਣਾ ਜੀ, ਵਧੀਆ ਲੱਗ ਰਿਹਾ ਜੀ।
ਚਲੋ ਕਾਸ਼ਾ, ਐਂਟਰੀ ਖਰਾਬ ਨਹੀਂ ਤੇਰੀ।
ਬਾਕੀ ਸਾਰਾ ਕੁਝ ਸੋਹਣਾ, ਪਰ ਆਹ ਕੁੱਤਿਆਂ ਵਾਲਾ ਕੰਮ ਮਾੜਾ ਜਿਹਾ ਵੇਲੇ। ਉਹ ਨਹੀਂ, ਉਹ ਰੂਮ ਘੜੀ ਮੁੜੀ ਜਿਹੜਾ ਪੁੱਛੀ ਜਾਂਦਾ, ਰੂਮ ਨਹੀਂ ਹਟਦੇ ਪੁੱਛਣੋਂ। ਹੋਰ ਗੁਰੂ ਘਰ ਆਇਆ ਮੈਂ ਮੁੱਕੀਆਂ ਨਾ ਖਾਵੇ, ਉਹ ਵਾਰ-ਵਾਰ ਘੜੀ ਮੁੜੀ ਪੁੱਛਣੋਂ ਨਹੀਂ ਹਟਦੇ, ਉੱਧਰੋਂ ਰੂਮ ਲੈਣਾ, ਰੂਮ ਲੈਣਾ। ਸਰਦਾਰ ਬੰਦਾ ਮੈਂ, ਕੋਈ ਦੂਜਾ ਤੈਨੂੰ ਦੱਸਣ ਵੀ ਕੋਈ ਬਹੁਤਾ ਦੂਰ ਆਇਆ, ਇੱਥੋਂ ਨਹੀਂ ਆ, ਪਤਾ ਲੱਗ ਹੀ ਜਾਂਦਾ ਬੰਦੇ ਦਾ ਪਤਾ ਵੇਖ ਕੇ। ਪਰ ਆਹ ਕੰਮ ਮਾੜਾ ਜਿਹਾ ਯਾਰ। ਚਲੋ ਕੋਈ ਨਹੀਂ, ਵੀਡੀਓ ਜਾਵੇ ਕਿਸੇ ਕੋਲ ਤੇ ਇਹ ਜਿਹੜਾ ਇੱਥੋਂ ਦੇ ਕੋਈ ਸੇਵਾਦਾਰ ਪ੍ਰਬੰਧਕ, ਇਹਦਾ ਧਿਆਨ ਕਰਨਾ। ਆਹ ਗੱਲ ਮਾੜੀ ਜੇ, ਤੇ ਇੱਕ ਗੱਲ ਮਾੜੀ ਤੇ ਇੱਕ ਕੁੱਤਾ ਵੀ ਖਤਰਨਾਕ ਹੀ ਜੇ। ਐਵੇਂ ਕਿਸੇ ਦੀ ਲੱਤ ਪਾੜੂਗਾ ਤੇ ਉਹਦੇ ਨਾਲੋਂ ਚੰਗਾ ਨਹੀਂ ਵੀ ਇਹਦਾ ਇਲਾਜ ਕਰੋ। ਇਹ ਤੇ ਗੱਲ ਕੋਈ ਵਧੀਆ ਨੀ ਲੱਗੀ ਆਹ ਜਿਹੜੀ ਗੱਲ। ਦਰਬਾਰ ਸਾਹਿਬ ਦੀ ਐਂਟਰੀ ਤੇ ਕੁੱਤਿਆਂ ਦਾ ਭੌਂਕਣਾ ਬਹੁਤ ਮਾੜੀ ਗੱਲ। ਜਿਹੜੀ ਚੀਜ਼ ਡਿਸਟਰਬ ਕਰਨ ਡਈ ਆ ਸੰਗਤ ਨੂੰ, ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਬਹੁਤ ਜ਼ਿਆਦੇ ਕੁੱਤੇ ਯਾਰ, ਉੱਧਰ ਕੋਈ ਪੰਜ ਸੱਤ ਉੱਧਰ, ਪੰਜ ਸੱਤ ਇੱਧਰ, ਇਹ ਕੀ ਚੱਕਰ ਆ? ਕੁੱਤੇ ਵਾਲਾ ਕੰਮ ਨਹੀਂ ਜੇ ਵਧੀਆ ਲੱਗਾ। ਇਹ ਕੋਈ ਪ੍ਰਬੰਧਕ ਆਪੇ, ਕਾਫੀ ਸੱਜਣ ਮਿੱਤਰ ਵੇਂਹਦੇ, ਵੀਡੀਓ ਪਹੁੰਚਾਉਣਗੇ ਕਿਸੇ ਨਾ ਕਿਸੇ ਤੱਕ। ਇਹਦਾ ਇਲਾਜ ਕਰੋ। ਬਾਜ ਸਟੂਡੀਓ ਨੇ ਦੱਸਿਆ ਜੀ ਤੁਹਾਨੂੰ।
ਉਹ ਨਹੀਂ, ਉਹਨਾਂ ਨੂੰ ਪੁੱਛ ਲੈਂਦੇ ਹਲੇ ਲੋਕਾਂ ਦਾ ਬੜਾ।
ਵਸਿਆ ਤੇਰਾ ਅੰਤ ਨਾ ਜਾਇ ਲਖਿਆ ਰਹਾਉ। ਜਾਤ ਜੋਤ ਜੋਤ ਜੋਤਾ ਅਕਲ ਭਲਾ ਭਰਪੂਰ ਆਦਿ ਸੱਚਾ ਸਾਹਿਬ। ਸਿਫਤ ਸੁਆਲਿਓ ਜਿਨ ਕੀਤੀ ਸੋ ਪਰ ਪਿਆ।